ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਨਿਊ ਬਲੌਗ ਹੈ ਜੀ, ਲੈ ਕੇ ਹਾਜ਼ਰ ਹੋਏ ਆ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਅੱਜ ਮੈਂ ਆਈ ਆ ਭੂਆ ਕੇ ਘਰੇ, ਤੇ ਆਓ ਜੀ ਦਿਖਾਉਂਦੇ ਆ ਫਿਰ ਭੂਆ ਕਾ ਘਰ। ਇੱਧਰ ਦੇਖੋ, ਮੈਂ ਇੱਧਰੋਂ ਐਂਟਰ ਹੋਈ ਆ, ਇੱਧਰੋਂ ਇਸ ਗੇਟ ਤੋਂ ਐਂਟਰ ਹੋਈ ਆ ਤੇ ਇੱਧਰ ਦੇਖੋ ਆ ਭੂਆ ਕਾ ਘਰ ਰਿਹਾ ਜੀ ਤੇ ਚੁੱਲ੍ਹਾ ਚੌਂਕਾ ਰਿਹਾ। ਇੱਧਰ ਦੇਖੋ, ਤੇ ਮੈਂ ਕਿਹਾ ਚਲੋ ਜਾਂਦੇ ਜਾਂਦੇ ਇੱਕ ਨਵਾਂ ਬਲੌਗ ਬਣਾ ਲਈਏ ਜੀ। ਤੇ ਪਲੀਜ਼ ਰਿਕੁਐਸਟ ਹੈ, ਜਿਹੜੇ ਸਾਡੇ ਨਵੇਂ ਦਰਸ਼ਕ ਹੈ ਉਹਨਾਂ ਰਿਕੁਐਸਟ ਕਰਾਂਗੇ ਜੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆ ਜਿਹੜੇ ਬਾਬਿਆਂ ਦੇ ਥਾਨ ਹੈ ਜੀ, ਯਾਨੀ ਕਿ ਮੰਦਿਰ ਹੈ। ਇੱਧਰ ਦੇਖੋ ਸਾਹਮਣੇ ਭਾਬੀ ਹੋਰਾਂ ਨਾਲ, ਤੇ ਆ ਕੂਲਰ ਪਿਆ ਭੂਆ ਕਾ। ਇੱਧਰ ਸ਼ਾਇਦ ਬੱਚੇ ਸੌ ਰਹੇ ਆ ਜੀ। ਇੱਧਰ ਦੇਖੋ ਬੱਚੇ ਸੁੱਤੇ ਪਏ ਆ। ਹੋਰ ਜੀ ਠੀਕ ਠਾਕ ਹੋ? ਤੇ ਆ ਭੂਆ ਕੇ ਘਰ ਤੋਂ ਬਾਹਰ ਦਾ ਸੀਨ ਹੈ। ਤੇ ਇੱਕ ਤੁਹਾਨੂੰ ਨਵੀਂ ਚੀਜ਼ ਦਿਖਾਵਾਂਗੇ ਜੀ, ਕਿਉਂਕਿ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲ ਰਹੇ ਆ। ਆ ਹੈ ਜੀ ਕੱਚਾ ਕੋਠਾ, ਕੱਚਾ ਕੋਠਾ ਹੈ ਜੀ ਇਹ। ਆਓ ਵਿੱਚੋਂ ਵਿਊ ਦਿਖਾ ਦਿੰਨੇ ਆ। ਇੱਕ ਪਰਸੋਂ ਦੀ ਵੀਡੀਓ ਦਿੱਤੀ ਸੀ ਜੀ ਆਪਾਂ, ਤੇ ਉਹਦੇ 'ਚ ਵੀ ਇਸ ਤਰੀਕੇ ਕਾਨਿਆਂ ਦੀ ਛੱਤ ਸੀਗੀ ਤੇ ਇਹਦੇ 'ਚ ਵੀ ਕਾਨਿਆਂ ਦੀ ਛੱਤ ਹੈ ਜੀ। ਸੋ ਇੱਧਰ ਦੇਖੋ ਆਪਾਂ ਅੰਦਰ ਇਹਨਾਂ ਨੇ ਹੁਣ ਤੂੜੀ ਰੱਖ ਰੱਖੀ ਹੈ। ਇਹ ਪਹਿਲਾਂ ਪੁਰਾਣੇ ਸਮਿਆਂ ਦੀਆਂ ਇਹੋ ਜਿਹੀਆਂ ਟਾਂਡਾਂ ਹੁੰਦੀਆਂ ਸੀਗੀਆਂ ਜੀ ਭਾਂਡੇ ਬਰਤਨ ਰੱਖਣ ਨੂੰ। ਤੇ ਇੱਧਰ ਦੇਖੋ ਇਹੋ ਜਿਹੇ ਜੰਗਲੇ ਰੱਖੇ ਜਾਂਦੇ ਸੀਗੇ ਹਵਾ ਪੈਣ ਨੂੰ, ਠੀਕ ਆ। ਤੇ ਇੱਧਰ ਦੇਖੋ ਫੁੱਲ ਵੱਡਾ ਕਮਰਾ ਹੈ ਜੀ। ਤੇ ਅੱਜ ਮੈਂ ਕਿਹਾ ਚਲੋ ਕੱਚੇ ਕਮਰੇ ਦਾ ਜਿਹੜਾ ਥੋੜਾ ਜਿਹਾ ਵਿਊ ਲੈ ਲਈਏ। ਤੇ ਇਹ ਜਿਹੇ ਆਲੇ ਰੱਖੇ ਜਾਂਦੇ ਸੀ ਬਰਤਨ ਵਗੈਰਾ, ਕੋਈ ਆਪਣੇ ਡੱਬੇ ਵਗੈਰਾ ਮਿਰਚ ਨੂਣ ਦੇ ਰੱਖਣ ਵਾਸਤੇ। ਉਧਰ ਵੀ ਥੋੜੇ ਜਿਹੇ ਆਲੇ ਬਣਾ ਰੱਖੇ ਆ। ਆ ਉੱਪਰ ਟਾਂਡ ਰਹੀ ਜੀ ਭਾਂਡੇ ਬਰਤਨ ਨੂੰ, ਜਿਹੜੇ ਆਪਾਂ ਅੱਜ ਚਾਹੁੰਦੇ ਹੁੰਦੇ ਸੀ ਪਹਿਲਾਂ ਬੁੜੀਆਂ ਪੁਰਾਣੇ ਜ਼ਮਾਨੇ 'ਚ, ਹਨਾ। ਤੇ ਖਾਸ ਕਰਕੇ ਕੱਚੇ ਕੋਠਿਆਂ 'ਚ ਆਹ ਚੀਜ਼ ਜ਼ਰੂਰ ਰੱਖੀ ਜਾਂਦੀ ਸੀ ਹਵਾ ਪੈਣ ਨੂੰ, ਕਿਉਂਕਿ ਅੱਜ ਕੱਲ੍ਹ ਤਾਂ ਪੱਕੇ ਕਮਰੇ ਹੋ ਗਏ ਜੀ, ਐਸੀ ਕੂਲਰ ਚੱਲਣ ਲੱਗ ਗਏ, ਲੋੜ ਹੀ ਨਹੀਂ ਇਹਨਾਂ ਚੀਜ਼ਾਂ ਦੀ। ਤੇ ਕਿੱਥੇ ਆਹ ਠੰਡੀ ਹਵਾ ਖਾਣੀ ਜੀ, ਹਨਾ, ਨੈਚੁਰਲ ਹਵਾ। ਤੇ ਇੱਧਰ ਦੇਖੋ ਵਧੀਆ, ਮਤਲਬ ਵੀ ਸਾਨੂੰ ਤਾਂ ਖੁੱਲੇ ਖੁੱਲੇ ਘਰ ਵਧੀਆ ਲੱਗਦੇ ਆ ਤੇ ਖੁੱਲੇ ਖੁੱਲੇ ਵਿਹੜੇ ਆ ਜੀ। ਇੱਧਰ ਦੇਖੋ, ਤੇ ਆ ਇਹਨਾਂ ਦੇ ਪਸ਼ੂਆਂ ਦੀ ਖੁਰਲੀ ਆ।
ਪਸ਼ੂਆਂ ਦੀ ਖੁਰਲੀ ਹੈ। ਤੇ ਇੱਧਰ ਦੇਖੋ, ਉਹ ਤੁਹਾਨੂੰ ਦਿਸੂਗਾ ਜੀ, ਥੋੜਾ ਜਿਹਾ ਗਵਾਰਾ ਲਾ ਰੱਖਿਆ। ਆਹ ਦੇਖੋ, ਤੇ ਆਹ ਕੇਲੀ ਹੈ ਜੀ, ਪੀਲਾ ਫੁੱਲ ਉੱਤੇ ਨਜ਼ਰ ਆ ਰਿਹਾ ਇਸਦੇ। ਇੱਧਰ ਜਵਾਰ ਬੀਜ ਰੱਖੀ ਹੈ ਜੀ। ਦੇਖੋ, ਆਓ ਜੀ, ਹੁਣ ਅੰਦਰ ਆਪਾਂ ਵਿਊ ਲੈਂਦੇ ਹਾਂ। ਕੀ ਕਹਿੰਦੀ ਸਰਬਜੀਤ, ਚੱਲਦੀ ਆ ਕਿ ਨਹੀਂ? ਆ ਖੁੱਲਾ ਖੁੱਲਾ ਘਰ ਹੈ ਜੀ ਇੰਨਾ। ਇੱਕ ਉਧਰ ਗੇਟ ਹੈ ਤੇ ਇੱਕ ਛੋਟਾ ਇੱਧਰ ਗੇਟ ਹੈ, ਅੰਦਰ ਬਾਹਰ ਨੂੰ, ਜਾਨੀ ਕਿ ਦੋਨਾਂ ਸਾਈਡਾਂ ਨਿਕਲਣ ਨੂੰ। ਤੇ ਹਾਂ ਹਾਂ ਆ ਮਸ਼ੀਨ ਰਹੀ ਜੀ ਕੁਤਰੇ ਵਾਲੀ। ਤੇ ਆਹ ਦੇਖੋ, ਪਹਿਲਾਂ ਇੱਥੇ ਗੇਟ ਹੁੰਦਾ ਸੀਗਾ, ਕਿਉਂਕਿ ਇੱਥੇ ਗੇਟ ਸੀਗਾ, ਇੱਥੇ ਭਰਤੀ ਬਹੁਤ ਜ਼ਿਆਦਾ ਪਾਤੀ ਤੇ ਗੇਟ ਥੱਲੇ ਦਬ ਗਿਆ ਜੀ, ਹਨਾ। ਅਸੀਂ ਵੀ ਆਉਂਦੇ ਹੁੰਦੇ ਸੀਗੇ ਇਸ ਘਰੇ, ਬਹੁਤ ਪੁਰਾਣਾ ਕਮਰਾ ਹੈ ਜੀ। ਤੇ ਆਹ ਦੇਖੋ, ਬਾਹਰਲੀ ਸਾਈਡ ਵੀ ਆਹ ਚੀਜ਼ ਲਾ ਰੱਖੀ ਇਹਨਾਂ ਨੇ। ਆਹ ਦੇਖੋ, ਆਲਾ ਵਗੈਰਾ ਜਿਹੜਾ ਜਿਹਨੂੰ ਵੀ ਕਹਿੰਦੇ ਆ। ਤੇ ਇੱਧਰ ਆਹ ਵਿਊ ਦੇਖੋ ਜੀ, ਕਿੰਨਾ ਘੈਂਟ ਆਇਆ ਹੈਗਾ। ਸਵੇਰ ਸਵੇਰ ਉੱਠਦੇ ਸਾਰ ਹੀ ਹਰਿਆਲੀ ਮੱਥੇ ਲੱਗਦੀ ਹੈ। ਤੇ ਆਹ ਭੂਆ ਕੇ ਪਾਣੀ ਤੱਤਾ ਕਰਨ ਵਾਲਾ ਆਹ ਪਾਣੀ ਵਾਲੀ ਡਿੱਗੀ ਹੈ। ਤੇ ਉਧਰ ਨੀਆਂ ਭਰ ਰੱਖੀਆਂ ਜੀ, ਨਹਾਉਣ ਖਾਨਾ ਤੇ ਹੋਰ ਪਤਾ ਨਹੀਂ ਕੀ ਕੀ ਬਣੂਗਾ ਉੱਥੇ। ਤੇ ਘਰੋਂ ਬਾਹਰ ਵੀ ਹੁੰਨੇ ਆ ਤਾਂ ਇੱਧਰ ਦੇਖੋ, ਸਾਰੇ ਪਾਸੇ ਹਰਿਆਲੀ ਹੀ ਹਰਿਆਲੀ ਹੈ। ਦੇਖੋ, ਸਾਡੇ ਤਾਂ ਇੱਥੇ ਸੋਹਣੇ ਸੀਨ ਆਉਂਦੇ ਆ ਜੀ, ਘੈਂਟ ਲੱਗਦਾ। ਵੀਡੀਓ ਵਧੀਆ ਲੱਗੇ ਤਾਂ ਜੀ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।